ਦੋਸਤੋ, ਤੁਸੀਂ ਧਿਆਨ ਤਾਂ ਕੀਤਾ ਹੀ ਹੋਵੇਗਾ ਕਿ ਮੋਦੀ ਸਰਕਾਰ G S T ਦੋ ਪੁਆਇੰਟ ਜ਼ੀਰੋ ਦਾ ਜ਼ਬਰਦਸਤ ਪ੍ਰਚਾਰ ਕਰ ਰਹੀ ਹੈ, ਪਰ ਇੱਥੇ ਅਸਲੀ ਕਹਾਣੀ ਨੂੰ ਲੁਕੋਇਆ ਜਾ ਰਿਹਾ ਹੈ। ਭਾਜਪਾ ਜੋ ਤੁਲਨਾ ਕਰ ਰਹੀ ਹੈ, ਉਹ ਕੁਝ ਇਸ ਤਰ੍ਹਾਂ ਹੈ ਕਿ ਦੋ ਹਜ਼ਾਰ ਚੌਦਾਂ ਵਿੱਚ ਟੈਕਸ ਇੰਨਾ ਸੀ ਤੇ ਅੱਜ ਇੰਨਾ ਹੈ। ਪਰ ਜਨਾਬ, ਵਿਚਕਾਰ ਦੇ ਗਿਆਰਾਂ ਸਾਲ ਕਿੱਥੇ ਗਏ? ਦੋ ਹਜ਼ਾਰ ਚੌਦਾਂ ਤੋਂ ਦੋ ਹਜ਼ਾਰ ਪੱਚੀ ਤੱਕ ਇਹੀ ਮੋਦੀ ਸਰਕਾਰ ਸੀ। ਇਸ ਦੌਰਾਨ ਫਾਈਨੈਂਸ ਮਿਨਿਸਟਰ ਜ਼ਰੂਰ ਬਦਲੇ, ਪਰ ਟੈਕਸ ਤਾਂ ਜਨਤਾ ਤੋਂ ਇਹੀ ਮੋਦੀ ਸਰਕਾਰ ਹੀ ਵਸੂਲ ਰਹੀ ਸੀ। ਜੀ ਹਾਂ, ਅਸੀਂ ਇਨਡਾਇਰੈਕਟ ਟੈਕਸ ਦੀ ਗੱਲ ਕਰ ਰਹੇ ਹਾਂ। ਦੋ ਹਜ਼ਾਰ ਚੌਦਾਂ ਵਿੱਚ ਇਹ ਵੈਟ ਹੁੰਦਾ ਸੀ ਤੇ ਦੋ ਹਜ਼ਾਰ ਸਤਾਰਾਂ ਵਿੱਚ G S T ਆ ਗਿਆ। ਮਤਲਬ ਜੇ ਪਹਿਲਾਂ ਟੈਕਸ ਜ਼ਿਆਦਾ ਸੀ ਤੇ ਹੁਣ ਘਟਿਆ ਹੈ, ਤਾਂ ਮੋਦੀ ਜੀ ਨੂੰ ਸਿਰਫ ਕ੍ਰੈਡਿਟ ਹੀ ਨਹੀਂ, ਬਲਕਿ ਜ਼ਿੰਮੇਵਾਰੀ ਵੀ ਲੈਣੀ ਪਵੇਗੀ, ਪੂਰੇ ਗਿਆਰਾਂ ਸਾਲਾਂ ਦੀ ਜ਼ਿੰਮੇਵਾਰੀ, ਅਤੇ ਉਸ ਵਿੱਚ ਵੀ ਅੱਠ ਸਾਲ ਤਾਂ G S T ਲਾਗੂ ਹੋਏ ਨੂੰ ਹੋ ਚੁੱਕੇ ਨੇ। ਸੋ ਅੱਜ ਜੇ G S T ਦੋ ਪੁਆਇੰਟ ਜ਼ੀਰੋ ਦਾ ਜਸ਼ਨ ਮਨਾਇਆ ਜਾ ਰਿਹਾ ਹੈ, ਤਾਂ ਕੀ ਕਿਸੇ ਨੇ ਹਿਸਾਬ ਦਿੱਤਾ ਹੈ ਕਿ ਪਿਛਲੇ ਗਿਆਰਾਂ ਸਾਲਾਂ ਵਿੱਚ ਜਨਤਾ ਤੋਂ ਕਿੰਨਾ ਵਸੂਲਿਆ ਗਿਆ? ਕੀ ਉਹ ਹਿਸਾਬ ਨਹਿਰੂ ਜੀ ਦੇਣਗੇ ਜਾਂ ਫਿਰ ਮਨਮੋਹਨ ਸਿੰਘ ਜੀ ਦੇਣਗੇ? ਸਿੱਧੀ ਜੀ ਗੱਲ ਇਹ ਹੈ ਕਿ ਸਵਾਲ ਇਹ ਨਹੀਂ ਕਿ ਦੋ ਹਜ਼ਾਰ ਚੌਦਾਂ ਵਿੱਚ ਟੈਕਸ ਕਿੰਨਾ ਸੀ, ਅਸਲ ਸਵਾਲ ਇਹ ਹੈ ਕਿ ਪਿਛਲੇ ਗਿਆਰਾਂ ਸਾਲਾਂ ਤੋਂ ਜਨਤਾ ਦੀ ਜੇਬ ਚੋਂ ਕਿੰਨਾ ਕੱਢਿਆ ਗਿਆ ਜਾਂ ਫਿਰ ਕਿੰਨਾ ਵਸੂਲਿਆ ਗਿਆ ਅਤੇ ਕਿਸ ਦੇ ਰਾਜ ਵਿੱਚ ਵਸੂਲਿਆ ਗਿਆ। ਤਾਂ ਜਸ਼ਨ ਬਾਅਦ ਵਿੱਚ ਮਨਾਇਓ, ਪਹਿਲਾਂ ਹਿਸਾਬ ਦੇ ਦਿਓ।